ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ PAP ਵਿੱਚ 6 ਮੰਥਸ ਤੋਂ ਯੋਗਾ ਜੁਆਇਨ ਕੀਤਾ ਹੋਇਆ ਹੈ, ਜੋ ਕਿ ਸਾਨੂੰ ਮੁਸਕਾਨ ਮੈਮ ਕਰਵਾ ਰਹੇ ਹਨ, ਜੋ ਕਿ ਬਹੁਤ ਅੱਛੇ ਢੰਗ ਨਾਲ ਕਰਵਾਉਂਦੇ ਹਨ। ਇਸ ਨਾਲ ਸਾਨੂੰ ਮੈਂਟਲੀ ਸਟ੍ਰੈਸ ਵਗੈਰਾ ਵੀ ਕਾਫੀ ਦੂਰ ਹੁੰਦਾ ਹੈ। ਇਸ ਨਾਲ ਮੇਰੀ ਬੈਕ ਪੇਨ ਦੀ ਪ੍ਰੋਬਲਮ ਸੀ, ਉਹ ਕਾਫੀ ਹੱਦ ਤੱਕ ਠੀਕ ਹੋਈ ਹੈ ਤੇ ਜਿਹੜੀਆਂ ਘਰ ਮਹਿਲਾਵਾਂ ਬੈਠਦੀਆਂ ਹਨ, ਉਹਨਾਂ ਨੂੰ ਮੌਕਾ ਮਿਲਦਾ ਹੈ ਕਿ ਉਹ ਆ ਕੇ ਇੱਥੇ ਆਪਣੀ ਹੈਲਥ ਨੂੰ ਕਾਫੀ ਇੰਪਰੂਵਮੈਂਟ ਕਰ ਸਕਦੀਆਂ ਹਨ। ਇਸ ਵਿੱਚ ਅਸੀਂ ਸੀਐਮ ਭਗਵੰਤ ਮਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਹੂਲਤ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਇਸੇ ਤਰ੍ਹਾਂ ਯੋਗਾ ਨੂੰ ਕੰਟੀਨਿਊ ਕੀਤਾ ਜਾਵੇ, ਸਾਡਾ ਪੰਜਾਬ ਇਸੇ ਤਰ੍ਹਾਂ ਸਿਹਤਯੋਗ ਬਣਦਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਕੌਰ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਸਾਨੂੰ ਯੋਗਾ ਸਿੱਖਣ ਦਾ ਮੌਕਾ ਦਿੱਤਾ। ਮੈਂ ਪਿਛਲੇ 6 ਮਹੀਨੇ ਤੋਂ ਇਹ ਯੋਗਾ ਜੁਆਇਨ ਕੀਤਾ ਹੋਇਆ ਹੈ, CM Di Yogshala ਜਿਹਨੂੰ ਕਹਿੰਦੇ ਨੇ। ਮੈਨੂੰ ਇੰਨਾ ਐਸਿਡ ਬਣਦਾ ਸੀ, ਉਹਦੇ ਨਾਲ ਕਾਫੀ ਫਰਕ ਪੈ ਰਿਹਾ ਹੈ। ਰੋਜ਼ ਰੂਟੀਨ ਚ ਕਰਨ ਨਾਲ ਕਿ ਸਾਨੂੰ ਫ੍ਰੀ ਆਫ ਕਾਸਟ ਵਿੱਚ ਇਹ ਟੀਚਰ ਦਿੱਤੇ ਗਏ ਨੇ, ਜਿਹਦੇ ਨਾਲ ਹਰ ਇੱਕ ਲੇਡੀ, ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ, ਇਸ ਨੂੰ ਜੁਆਇਨ ਕਰ ਸਕਦੀ ਹੈ। ਆਪਣੇ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕੀਰਤੀ ਹੈ ਤੇ ਮੈਂ ਅੱਜ ਇੱਥੇ ਯੋਗਸ਼ਾਲਾ ਦੇ ਵਿੱਚ ਆਈ ਹੋਈ ਹਾਂ। ਇੱਥੇ ਮੁਸਕਾਨ ਮੈਡਮ ਹੈ, ਉਹ ਬਹੁਤ ਵਧੀਆ ਯੋਗਾ ਕਰਾਉਂਦੀ ਹੈ। ਇਹ ਸਾਡੇ ਸੀਐਮ ਦਾ ਇਨੀਸ਼ੀਏਟਿਵ ਬਹੁਤ ਵਧੀਆ ਲਿੱਤਾ ਗਿਆ ਹੈ। ਸਾਨੂੰ ਬਹੁਤ ਵਧੀਆ ਤਰੀਕੇ ਨਾਲ ਸਾਰੇ ਤਰ੍ਹਾਂ ਦੇ ਯੋਗਾ ਕਰਾਈ ਜਾਂਦੀ ਹੈ, ਸਾਰੀ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਅੱਜ ਕੱਲ੍ਹ ਦੇ ਯੂਥ ਡਿਪਰੈਸ਼ਨ ਦੇ ਰੋਗੀ ਨੇ, ਉਹਨਾਂ ਨੂੰ ਵੀ ਇੱਕ ਸਹੀ ਰਸਤਾ ਦਿਖਾਉਣ ਲਈ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿੱਤਾ ਗਿਆ ਹੈ। ਪਹਿਲਾਂ ਮੈਨੂੰ ਥੋੜ੍ਹਾ ਬਹੁਤ ਇਸ਼ੂ ਹੁੰਦਾ ਸੀਗਾ ਬੈਕ ਪੇਨ ਤੇ ਬਾਕੀ ਚੀਜ਼ਾਂ ਦਾ, ਪਰ ਇੱਥੇ ਰੈਗੂਲਰਲੀ ਯੋਗਾ ਕਰਨ ਨਾਲ ਮੇਰੇ ਸਾਰੇ ਰੋਗ ਖਤਮ ਹੁੰਦੇ ਜਾ ਰਹੇ ਨੇ। ਇਹ ਸੀਐਮ ਦੇ ਦੁਆਰਾ ਜਿਹੜੀ ਯੋਗਸ਼ਾਲਾ ਚਲਾਈ ਗਈ ਹੈ, ਅਸੀਂ ਉਹਨਾਂ ਵਾਸਤੇ ਬਹੁਤ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।